ਪਹਿਲਾਂ ਤਾਂ ਇਹ ਦੱਸੋ ਵੀ ਬਿਮਾਰੀ ਕਿੱਥੇ, ਉਹ ਦੱਸੋ ਕਿੱਥੇ ਹੈ।
ਨਹੀਂ, ਫਿਰ ਪਾਣੀ ਦੀ ਲੀਕੇਜ ਤਾਂ ਕਿਤੇ ਰਸਤੇ 'ਚ
ਲੀਕੇਜ ਕਿਹਨੇ ਠੀਕ ਕਰਨੀ ਹੈ, ਦੱਸੋ ਮਾੜਾ ਜਿਹਾ। ਕਿਹਦਾ ਕੰਮ ਹੈ?
ਨਹੀਂ, ਨਹੀਂ, ਲਾਈ ਬੰਦੇ ਲਗਾਏ ਹੋਏ ਜਨਾਬ।
ਇੱਕ ਮਿੰਟ ਰਾਮ ਪ੍ਰਤਾਪ, ਇੱਕ ਮਿੰਟ ਯਾਰ, ਇੱਕ ਮਿੰਟ, ਸਾਰੇ ਇੱਕ ਤਾਂ ਡੀਟੀ ਬਣ ਜਾਂਦੇ ਯਾਰ, ਫਿਰ ਕਰ ਲੋ ਗੱਲ, ਹੋ ਗਿਆ ਤੁਹਾਡੇ ਕੋਲ ਯਾਰ? ਨਹੀਂ, ਪਰ 6-6 ਮਹੀਨੇ ਕਿਉਂ, ਲੋਕਾਂ ਦਾ ਕੀ ਕਸੂਰ, ਦੱਸੋ ਯਾਰ।
ਬੰਦੇ ਤਾਂ ਚੈੱਕ ਕਰਨ ਵਾਸਤੇ ਲਾਏ ਹੋਏ ਜਨਾਬ ਜੀ, ਮੈਂ ਬੰਦੇ ਵੀ ਇੱਥੇ ਪੱਕੇ ਲਾਏ ਹੋਏ ਜਨਾਬ।
ਪਤਾ ਨਹੀਂ ਯਾਰ, ਤੁਸੀਂ ਤਾਂ ਹੱਦ ਕਰ ਛੱਡੀ ਸਾਰਿਆਂ ਨੇ ਯਾਰ।
ਫੋਨ ਨਹੀਂ ਚੱਕਦਾ ਫੋਨ ਜੀ। ਨਹੀਂ, ਨਹੀਂ, ਫੋਨ ਕੋਈ
ਨਹੀਂ ਯਾਰ ਵਿੱਕੀ, ਮਾੜਾ ਮੋਟਾ ਤੁਸੀਂ ਫਿਰ ਐਮਸੀ ਬਣੇ, ਮਾੜਾ ਮੋਟਾ ਤਾਂ ਬੋਲੋ ਯਾਰ।
3 ਮਹੀਨੇ ਹੋ ਗਏ।
ਟੈਂਡਰ ਲੈਣੇ ਕੋਈ ਮਿੰਟ ਤੇ ਟਾਈਲਾਂ ਦੇ ਰਾਤੋਂ ਰਾਤ ਲਾ ਦਿੰਦੇ ਆਦੇ ਮਹੱਲੇ, ਤੁਹਾਡੇ ਕੋਲ ਡੱਕਾ ਟੁੱਟਦਾ ਯਾਰ।
ਮਹੀਨੇ ਹੋ ਗਏ ਟੱਕਰਾਂ ਮਾਰਦਿਆਂ ਨੂੰ।
ਕੋਈ ਟੈਂਡਰ ਛੱਡੇ ਜਿਹੜਾ ਆਪਾਂ ਨਾ ਲਿਆਵੇ? ਤੇਰੇ ਕੋਲ ਗਲੀ ਦਾ ਤਾਂ ਕੰਮ ਸਾਫ਼ ਨਹੀਂ ਹੁੰਦਾ, ਫਿਰ ਤੂੰ ਕਹੇਂਗਾ ਬਈ ਬੋਲੂਗਾ ਯਾਰ।
ਮਹੀਨੇ ਹੋ ਗਏ।
ਸਾਡੀ ਯਾਰ, 3 ਮਹੀਨੇ ਹੋ ਗਏ, 3 ਮਹੀਨੇ ਠੀਕ ਕਰਾ ਲਓ।
ਉਹਦਾ ਹਾਲੇ ਨਵੀਆਂ ਪਾਈਪਾਂ ਨੇ।
ਤੇ ਨਵੀਆਂ ਪਾਈਪਾਂ ਪਾ ਲਓ।
ਨਵੀਆਂ ਪਾਈਪਾਂ ਹੁਣ 15
ਨਹੀਂ, ਇੱਕ ਮਿੰਟ, ਇੱਕ ਮਿੰਟ, ਚੁੱਪ ਰਹੀਂ, ਇੱਕ ਮਿੰਟ, ਇੱਕ ਮਿੰਟ। ਉਦੋਂ ਤਾਂ ਤੁਸੀਂ ਕਮੇਟੀ ਦੀ ਮੀਟਿੰਗ ਰਾਤ ਪਾ ਲੈਂਦੇ, ਸਾਡੀ ਆਹ ਗਲੀ ਬਣੀ, ਆਹ ਗਲੀ ਬਣੇ। ਤੁਹਾਡੇ ਕੋਲ ਨਾਲੀਆਂ ਤਾਂ ਤੁਹਾਡੇ ਕੋਲ ਠੀਕ ਨਹੀਂ ਹੁੰਦੀਆਂ ਪਈਆਂ, ਕੀ ਕਰਾਵਾਂ ਦੱਸੋ ਯਾਰ? ਇਸੇ ਕਰਕੇ ਰੋਕਿਆ ਸੀ ਭਾਈ ਸਾਹਿਬ ਟੈਂਡਰ ਨਾ ਲਾਓ, ਤੁਹਾਡੇ ਕੋਲ ਪਹਿਲਾਂ ਪੀਣ ਵਾਲਾ ਪਾਣੀ ਦਾ ਇੰਤਜ਼ਾਮ ਕਰ ਲਓ। ਕੋਈ ਹਟਿਆ ਉਦੋਂ? ਉਹ ਤਾਂ ਸਾਰੀ ਕਮੇਟੀ ਨੇ ਐਮਸੀ ਅਸੀਂ ਤਾਂ ਉਹਨੇ ਮਤਾ ਪਾਸ ਨਹੀਂ ਕਰਨਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਹੁਣ ਪਿਆ ਪਿਆ ਨਹੀਂ ਚੰਗਾ ਪਿਆਉਂਦੇ ਤਾਂ ਸਾਰੇ ਟੈਂਡਰ ਤੁਹਾਡੇ ਸਾਰਿਆਂ ਕੋਲ ਨੇ ਯਾਰ।
ਗੰਦਗੀ ਵਾਲਾ।
ਐ ਨਾ ਕਰੋ ਯਾਰ ਤੁਸੀਂ, ਕਮਾਲ ਹੋ ਗਈ ਯਾਰ।
ਤੇ ਮੈਂ
ਗੰਦਾ ਤੁਸੀਂ ਸਭ ਤੋਂ ਸਾਨੂੰ ਕਰਦੇ ਹੋ, ਰੋਲ ਸਾਰਾ ਤੁਹਾਡਾ ਹੈ। ਪਿਛਲੀ ਵਾਰ ਵੀ ਕਿਹਾ ਸੀ ਨਾ ਟੈਂਡਰ ਲਾਓ, ਪਹਿਲਾਂ ਲੋਕਾਂ ਦਾ ਪੀਣ ਵਾਲਾ ਪਾਣੀ ਦਾ ਇੰਤਜ਼ਾਮ ਕਰ ਲਓ ਤੇ ਸੀਵਰੇਜ ਵਾਲਾ ਕਰ ਲਓ। ਹੁਣ 1.5 ਕਰੋੜ ਅਚਾਰ ਪਾਉਣਾ, ਜਿਹੜੀ ਬਣੀਆਂ ਸੜਕਾਂ ਪੱਟ ਕੇ ਨਵੀਆਂ ਬਣਾ ਦਿੰਦੇ ਹੋ ਯਾਰ। ਇਹਨਾਂ ਦੀ ਮੀਟਿੰਗ ਬੁਲਾਓ ਨੇ, ਫਿਰ ਵੇਖਦੇ ਕਿਹੜਾ ਐਮਸੀ ਹੁਣ ਸਾਈਨ ਨਹੀਂ ਕਰਦਾ ਯਾਰ। ਹੱਦ ਹੋ ਗਈ ਯਾਰ। ਕਿਸੇ ਗੱਲ ਦੀ ਲਿਮਿਟ ਵੀ ਹੁੰਦੀ ਯਾਰ, ਬੰਦੇ ਅਸੀਂ ਵੀ ਯਾਰ।
ਐਮਐਲਏ ਸਾਹਿਬ, ਐਮਸੀਆਂ ਨੇ ਅੱਗੇ ਸਾਈਨ ਕਰਨ ਤੋਂ ਕਦੋਂ ਨਾ ਕੀਤੀ?
ਤੇ ਵੀਰ ਜੀ, ਮੈਂ ਤਾਂ ਨਹੀਂ ਕਿਹਾ ਸੀ ਫਿਰ ਆਦੀਆਂ ਪਹਿਲੇ ਪਾਈਪਾਂ ਪਵਾ ਲਓ, ਨਾ ਸੜਕਾਂ ਦੇ ਟੈਂਡਰ ਪਾਓ।
ਪਾਈਪਾਂ ਦਾ ਸੀਵਰੇਜ ਬੋਰਡ ਕੋਲ ਟੈਂਡਰ ਕਰਵਾ ਤੇ ਲਿਆ, ਤੁਸੀਂ ਕਰਵਾਇਆ।
ਇੱਕ ਮਿੰਟ, ਟੈਂਡਰ ਕਿੱਥੋਂ ਗਿਆ?
ਉਹ ਕਹਿੰਦੇ ਨੇ 15 ਦਿਨ ਬਾਅਦ ਪਾਈਪਾਂ ਪਾਣੀਆਂ ਆ ਕੋਲ।
ਕਿੰਨੇ ਆ? ਤੇ ਸੜਕਾਂ ਮੈਨੂੰ ਇੱਕ ਗੱਲ ਤੋਂ ਪਹਿਲਾਂ ਬਣਾਉਣ ਤੁਰ ਪੈਂਦੇ ਯਾਰ, ਫਿਰ ਪੱਟਣ ਲੱਗ ਪਏ 15 ਦਿਨ ਬਾਅਦ।
ਪਾਈਪਾਂ ਦੀ ਗੱਲ ਕਰ ਰਹੇ ਆ, ਸੜਕਾਂ ਦੀ ਗੱਲ ਨਹੀਂ ਕਰ ਰਹੇ।
ਸੀਵਰੇਜ ਵਾਲਾ ਵੀ ਦੱਸੋ ਜਿਹੜਾ ਪੈਸੇ
ਦੱਸ ਰਹੇ, ਦੱਸ ਰਹੇ।
ਨੀਚੇ ਵਾਲਾ
5 ਸਾਲ
ਆਪਣੇ ਵਾਲੀ ਗਲੀ 'ਚ।
ਇਹਨੂੰ ਨਾ ਮੇਰੀ ਗੱਲ ਸੁਣਿਓ ਸਭ, ਇਹਦਾ ਲਿਖ ਕੇ ਦੇ ਗੁਰਜੰਟ ਦਾ। ਇੱਕ ਮਿੰਟ ਯਾਰ, ਹੈਲੋ, ਇਹਦਾ ਗੁਰਜੰਟ ਦਾ ਲਿਖ ਕੇ ਦੇ। ਸਾਰਾ ਸ਼ਹਿਰ ਲੁੱਟ ਕੇ ਖਾ ਗਿਆ, ਹੁਣ ਕਹਿੰਦਾ ਰਿਟਾਇਰ ਹੋਣਾ ਦੇ, ਇਹਨੂੰ ਸਸਪੈਂਡ ਕਰਾਈਏ। ਪ੍ਰਧਾਨ ਜੀ ਉਹਨਾਂ ਨੇ ਇੱਥੇ
ਗੁਰਜੰਟ ਦੇ ਆਖੇ ਨਹੀਂ ਕੋਈ ਲੱਗਦਾ।
ਆਖੇ ਛੱਡੋ ਮਾਤਾ, ਪੈਸੇ ਲੈ ਸਭ ਲੱਗ ਜਾਂਦੇ ਆਖੇ।
500, 1000 ਜੋ ਕੰਮ ਹੋ ਜਾਂਦਾ ਹੈ, ਕੰਮ ਕਿਉਂ ਨਹੀਂ ਹੁੰਦੇ?
ਪ੍ਰਧਾਨ ਜੀ, ਲਿਖ ਕੇ ਦਿਓ ਤਾਂ ਗੁਰਜੰਟ ਦਾ, ਲੈ ਉਹਨੂੰ ਤਾਂ ਤੋਰੀਏ।
ਲਓ।
ਕਮਾਲ ਹੋ ਗਿਆ, ਥੋੜੀ ਗੱਲ ਹੈ ਯਾਰ।
ਸਾਰਾ ਕਸੂਰ ਹੀ ਇਹਦਾ।
ਕਿਸੇ ਗੱਲ ਦੀ ਕੋਈ ਲਿਮਿਟ ਵੀ ਹੈ ਕੋਈ?
ਨਹੀਂ ਤੇ ਕਹਿੰਦੇ ਫੋਨ ਹੀ ਨਹੀਂ।
ਤੁਹਾਨੂੰ ਇੱਕ ਤਰੀਕ ਦਾ ਪਤਾ, ਤੁਹਾਡੇ ਕੋਲ ਮੁਲਾਜ਼ਮ ਨੇ, ਅਖਬਾਰ 'ਚ ਕਢਾ ਲਓ। ਹਰ ਬੰਦਾ ਨੌਕਰੀ ਨੂੰ ਮਗਰ ਮਗਰ ਫਿਰਦਾ, ਸੀਵਰੇਜ ਛੱਡੋ, ਜਿੱਥੇ ਮਰਜ਼ੀ ਲਾ ਲਓ ਅਗਲੇ ਨੂੰ। ਆਪਾਂ ਨਾ ਚੱਲੀਏ ਸਾਰੇ ਐਮਸੀ, ਬੁਲਾਓ ਉੱਥੇ ਕਮੇਟੀ।
ਇੱਕ ਮਿੰਟ, ਸਾਡੇ 2 ਮਿੰਟ ਸਾਡੇ ਘਰ ਵੱਲ ਜਾਓ।